ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ। I hope ਤੁਸੀਂ ਸਾਰੇ ਘੈਂਟ ਹੋਗੇ ਤੇ ਅਸੀਂ ਮੇਲੇ ਆ ਗਏ ਆ। ਚੈੱਕ ਕਰੋ ਤੁਸੀਂ ਹੁਣ ਮੇਲਾ। ਬਾਬੇ ਪੀਰਾਂ ਦੀ ਜਗ੍ਹਾ ਤੇ ਮੇਲਾ ਅੱਜ। ਆ ਮਿਹਨਤ ਵਾਲੇ ਵੀ ਇੱਥੇ ਲੱਗੇ ਆ, ਵੇਖੋ। ਇਹਨਾਂ ਸਵੇਰੇ ਦੱਸਾਂਗੇ ਸਾਰਿਆਂ ਨੂੰ ਹੁਣ। ਇੱਕ ਵਾਰੀ ਡੱਕਿਓ ਮਾੜਾ ਮੈਂ ਇਹਨਾਂ ਨੂੰ। ਵੀਰ, ਤੂੰ ਕੀ ਖਾਣ ਡਿਆ ਦੱਸ ਹੁਣ। ਖੋਲ ਖੋਲੋ ਉੱਥੇ ਹੁਣ ਵੇਖੀਏ ਕਿ ਤੁਸੀਂ ਕਿੱਦਾਂ ਖਾਂਦੇ। ਚਲੋ ਚਲੋ।
ਹੱਲੇ ਤੇ ਖਾਣੇ ਆ, ਕਰਾਉਣੇ।
ਵੀਰ, ਕਰਾ ਲਏ ਤੁਸੀਂ, ਮੈਂ ਵੀਡੀਓ ਬਣਾ ਲਈ ਆ ਤੇ ਕੱਲ ਨੂੰ ਹੁਣ ਵੱਜਣੇ ਆ ਤੁਹਾਡੇ ਬਾਅਦ ਚੋਂ ਸਾਰੇ।
ਹੱਲੇ ਤੇ ਕਰਾਉਣੀ ਸੀ, ਕਰਾਉਣੇ ਸੀ।
ਤੂੰ ਵੀ ਵੀਰ ਬਚ ਕੇ ਰਹੀਂ ਹੁਣ ਰਾਜਵੀਰ। ਤੇਰੇ ਸਪੈਸ਼ਲੀ ਵੱਜਣੀਆਂ ਵਾ ਕੱਲ ਨੂੰ। ਲੰਮੇ ਪਾ ਕੇ ਕੁੱਟਣੇ ਤਿੰਨੇ ਤੁਸੀਂ, ਤਿੰਨੇ ਹੀ। ਚਲੋ ਡੱਕੋ ਇਹਨੂੰ ਹੁਣ। ਕੱਲ ਸਵੇਰੇ ਕੱਢਾਂਗੇ।
ਹੌਸਲਾ ਵੀ ਕਰਿਆ ਕਰ।
ਸਤਿ ਸ਼੍ਰੀ ਅਕਾਲ।
ਚਲੋ ਬਾਹਰ ਨਿਕਲੀ ਹੁਣ।
ਹੈਲੋ। ਅੱਜ ਬਹੁਤ ਵਧੀਆ ਲੱਗਾ,
ਬਹੁਤ ਵਧੀਆ ਲੱਗਾ ਲਵਲੀ ਵੀਰ ਨੂੰ ਮਿਲ ਕੇ। ਬਹੁਤ ਵਧੀਆ ਕੰਮ ਕਰਦੇ ਤੁਸੀਂ।
ਬਹੁਤ ਵਧੀਆ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਲਵਲੀ ਵੀਰ ਨੂੰ।
ਚੜ੍ਹਦੀ ਕਲਾ 'ਚ। ਹਾਂ, ਬਸ।
ਮੁਖੜਾ ਸਜਾਇਆ, ਉਹ ਆ ਕੇ ਪੁੱਛਦਾ ਕੀ ਕਹਿੰਦੇ ਆ, ਉਹ ਫਿਰ ਦੱਸਦੀ ਵੀ ਮੈਨੂੰ ਆਹ ਗੱਲ ਹੈ। ਆ ਜਾ ਫਿਰ।
ਉਹ ਰਾਤੀਂ ਸਿਨੇਮਾ ਵੇਖਣ ਗਿਆ ਨੀ ਗਿਆ ਨਾ ਦੱਸ ਕੇ।
ਜਿਹੜਾ ਮੁੰਡਾ ਵਾਰਸ ਮਿਹਨਤ ਲਾਉਣ ਆਉਂਦਾ, ਉਹਦੇ ਦਾਦਾ ਜੀ ਆ। ਇਹ ਵੀ ਬਹੁਤ ਜ਼ਿਆਦਾ ਸਾਥ ਦੇਣ ਡਿਆ ਸਾਰਿਆਂ ਦਾ। ਕਰਤਾ ਆਈ ਗੱਲ। ਕੀ ਕਹਿਣਾ ਚਾਹੁੰਦੇ ਤੁਸੀਂ ਨਵੇਂ ਮੁੰਡਿਆਂ ਨੂੰ ਕਿ ਨਸ਼ਿਆਂ ਤੋਂ ਬਚੇ ਰਹੋ?
ਬਚੇ ਰਹੋ ਤੇ ਖਿੱਚਾ ਕੇ ਮਗਰ।
ਹਾਂ, ਹੋਰ ਦੱਸੋ ਤੁਸੀਂ ਆਪਦੇ ਵਿਚਾਰ ਦਿਓ। ਬਸ ਇਹ ਇਹੋ ਕਹਿਣਾ ਚਾਹੁੰਦੇ ਆ ਕਿ ਮਿਹਨਤ ਲਾਓ ਜਿੰਨੀ ਲਾ ਸਕਦੇ ਆ। ਡਾਕਟਰ ਸਾਹਿਬ ਨੇ ਪੁੱਛ ਲਿਆ। ਮੁੱਖ ਬੁਲਾਰਾ ਅਕਾਲੀ ਦਲ ਦਾ ਆ ਮੇਰਾ ਸਾਂਢੂ ਸਾਹਿਬ ਆ। ਇਹ ਵੀ ਪਹਿਲਾਂ ਮਿਹਨਤ ਲਾਉਂਦੇ ਭਾਈ, ਇਹ ਕਬੱਡੀ ਸਟਾਰ ਵਾ ਬਹੁਤ ਤਗੜੇ। ਇਹਨਾਂ ਕਬੱਡੀ
ਇਹ ਨੌਜਵਾਨੀ ਪੀੜ੍ਹੀ ਉਡਾਉਣ ਡਿਆ ਵਾ। ਵੇਖੋ ਕੀ ਕਰਦੇ ਨਾ, ਉੱਠਦਾ ਕੋਈ ਨਹੀਂ ਪੈਂਦਾ।
ਇਹਨਾਂ ਸੰਨਿਆਸ ਲੈ ਲਿਆ ਕਬੱਡੀ ਤੋਂ। ਇਹ ਜੋ ਇੰਗਲੈਂਡ ਖੇਡ ਕੇ ਆਏ, ਬਾਅਦ ਆ ਗਏ ਇੰਡੀਆ। ਬਸ ਇਹਨਾਂ ਨੇ ਉਸ ਤੋਂ ਬਾਅਦ ਇਹ ਜੋਗਾ ਗੋਲੀ ਆ, ਮਸ਼ਹੂਰ ਗੈਂਗਸਟਰ, ਪਰ ਇਹ ਹੁਣ ਸੰਨਿਆਸ ਲੈ ਚੁੱਕਾ ਆਪਦੀ ਗੈਂਗਸਟਰੀ ਤੋਂ।
ਸੰਨਿਆਸ ਨਹੀਂ ਲੈਣਾ ਆਪਾਂ।
ਸੰਨਿਆਸ ਨਹੀਂ ਲੈਣਾ ਇਹਨਾਂ ਨੇ। ਇਸ ਵਕਤ ਇਹ ਪਹਿਲੋਂ ਕਬੱਡੀ ਦੇ ਵੀ ਸਟਾਰ ਰਹੇ ਆ, ਠੀਕ ਆ।
ਇਹ ਫੇਰ ਆਪਾਂ ਵਾਪਸੀ ਕਰਨੀ ਹੁਣ।
ਆ ਫੜੀਂ ਮਾੜੀ ਚਾਹ, ਉਰੇ ਆ ਲਾ ਵਾ।
ਲਾਓ ਲਾਓ ਚਾਹ ਹੋ ਗਾ।
ਜੋ ਉਹ ਮੁੰਡੇ ਨੂੰ ਘੋੜਾ ਮਿਲਿਆ ਵਾ, ਜੋ ਘੋੜਾ ਮਿਲਿਆ, ਇਹਨੂੰ ਜਿੱਤਿਆ ਵਾ, ਬਾਅਦ ਇਹਨੇ ਸੰਨਿਆਸ ਲੈ ਲਿਆ ਵਾ।
ਭੈਣ ਚੋਦ ਆਉਣਾ ਨਹੀਂ ਹੁੰਦਾ।
ਠੀਕ ਠੀਕ ਹੈ।
ਬਹੁਤ ਜ਼ਿਆਦਾ ਫਸਲਾਂ ਦੀ ਸਾਨੂੰ ਜਿਹੜਾ ਨੁਕਸਾਨ ਝੱਲਣਾ ਪਿਆ ਵਾ।
ਹਾਂ, ਨਹੀਂ ਠੀਕ।
ਵੇਖੋ, ਹਜ਼ਾਰਾਂ ਏਕੜ ਵਾ ਜਿਹੜੀ ਤਬਾਹ ਹੋ ਚੁੱਕੀ।
ਠੀਕ ਠੀਕ ਠੀਕ।
ਆਹ ਸਾਡਾ ਪਲਟੂਨ ਪੁਲ ਵਾ।
ਠੀਕ ਠੀਕ। ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ, ਠੀਕ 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 ਹੈ ਜੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਡੇ ਬਿਆਸ ਦਰਿਆ ਦੀ ਜਿਹੜੀ ਮਾਰ ਪਈ ਆ। ਤੇ ਦੇਖੋ, ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ ਉਹ ਤਬਾਹ ਹੋ ਚੁੱਕੀ ਆ। ਆਹ ਪਲਟੂਨ ਪੁਲ ਸੀ, ਉਹ ਵੀ ਚੁੱਕਿਆ ਗਿਆ, ਕੁਝ ਡਰੰਮ ਰੁੜ੍ਹ ਗਏ ਆ। ਤੇ ਮੌਕੇ ਤੇ ਜਿਹੜੇ ਮੌਜੂਦਾ ਸਾਡੇ ਇੱਥੇ ਪਟਵਾਰੀ ਸਾਹਿਬ ਆ, ਇਹਨਾਂ ਨੇ ਮੌਕਾ ਵੇਖਿਆ ਵਾ, ਪਰ ਇਹਨਾਂ ਨੂੰ ਵੀ ਕੋਈ ਸਰਕਾਰ ਵੱਲੋਂ ਅਜੇ ਪੈਕੇਜ ਨਹੀਂ ਆ ਰਿਹਾ ਸਰਕਾਰ ਵੱਲੋਂ। ਇਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਵਾ ਵੀ ਇਹ ਕਿਉਂ ਪਟਵਾਰੀ ਸਾਹਿਬ, ਮਸਲਾ ਹੱਲ ਕਰੋਗੇ ਤੁਸੀਂ ਸਾਡਾ? ਇਹ ਕਹਿੰਦੇ ਸਰਕਾਰ ਵੱਲੋਂ ਜੋ ਵੀ ਮਦਦ ਆਊਗੀ ਉਹ ਪਟਵਾਰੀ ਸਾਹਿਬ ਸਾਡੇ ਹੱਲ ਕਰਨਗੇ। ਨਾ ਹੋਇਆ ਤੇ ਅੱਗੇ ਜਿਵੇਂ ਅੱਗੇ ਹਜਮ ਹੋ ਗਏ ਆ ਪੈਸੇ, ਉਦਾਂ ਹਜਮ ਹੋਏ ਜਾਣਗੇ। ਪਰ ਇਹਨਾਂ ਪਟਵਾਰੀ ਸਾਹਿਬ ਤੇ ਸਾਨੂੰ ਬਹੁਤ ਵਿਸ਼ਵਾਸ ਆ ਵੀ ਇਹ ਪਿੰਡ ਦਾ ਸਾਥ ਦੇਣਗੇ ਤੇ ਜਿੰਨਾ ਕੁ ਨੁਕਸਾਨ ਹੋਇਆ ਉਨੀ ਕੁ ਭਰਪਾਈ ਹੋ ਜੇ। ਧੰਨਵਾਦ। ਹੁਣ ਭੱਜ, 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 ਫੜ।
ਫੜ ਲੈ।
ਕੁਛ ਨਹੀਂ ਹੁੰਦਾ, ਭੱਜ ਕੇ ਹੋਇਆ ਪਿੱਛੇ ਹੀ। ਇਹ ਆ ਸੰਮਾ ਵੀਰ ਘੜਕੇ ਤੋਂ, ਕਬੱਡੀ ਦਾ ਆਪਦੇ ਵੇਲੇ 'ਚ ਪੂਰਾ ਸਟਾਰ ਰਿਹਾ ਵੀਰ, ਪਿੰਡ ਘੜਕਾ, ਹਲਕਾ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ। ਇਹ ਮਿਹਨਤ ਲਵਾਉਂਦੇ ਵੀਰ ਹੋਣੀ ਸ਼ਾਮਾਂ ਨੂੰ 5 ਵਜੇ ਐਸੇ ਗਰਾਊਂਡ 'ਚ। ਕੋਈ ਕਿਸੇ ਤੋਂ ਫੀਸ ਨਹੀਂ ਲਈ ਜਾਂਦੀ, ਕੋਈ ਕੁਛ ਨਹੀਂ। ਜਿਹਨੂੰ ਸਹਾਇਤਾ ਵੀ ਚਾਹੀਦੀ ਹੋਊ ਨਾ ਖੁਰਾਕ ਤੌਰ ਤੇ, ਉਹਦੀ ਵੀ ਆਪਾਂ ਮਦਦ ਕਰਾਂਗੇ। ਭਲਵਾਨ ਹੋਣੀ ਉਹਨੂੰ ਟ੍ਰੇਨਿੰਗ ਦੇਣਗੇ। ਆਪਣੇ ਇੱਥੋਂ ਕਿਹੜੇ ਕਿਹੜੇ ਭਲਵਾਨ ਜੀ ਤਿਆਰ ਹੋਏ ਆ ਖਿਡਾਰੀ?
ਰੇਸ਼ਮ ਹੋਇਆ।
ਰੇਸ਼ਮ ਚੰਬੇ ਵਾਲਾ।
ਜੀਵਨ ਹੋਇਆ ਵਾ।
ਜੀਵਨ ਘੜਕੇ ਵਾਲਾ।
ਹੋਰ ਕੀਪੇ ਹੋਣੀ, ਸਫੀ ਹੋਣੀ, ਸਾਰੇ ਤਿਆਰ
ਕੀਪੇ ਹੋਣੀ, ਸਫੀ ਹੋਣੀ, ਸਲੀਮ ਹੋਣੀ, ਫਰੋਜ਼ ਹੋਣੀ, ਜਿਹੜੇ ਤਗੜੇ ਤਗੜੇ ਖਿਡਾਰੀ ਆ।
ਬਲਾਲ ਵਰਗੇ।
ਬਲਾਲ ਵਰਗੇ ਇੱਥੋਂ ਖੇਡ ਕੇ ਕਈ ਜਿਹੜੇ ਘੜਿਆਰੇ ਕਲੱਬ ਵੱਲੋਂ ਖੇਡਦੇ, ਉਹ ਵੀ ਇੱਥੋਂ ਤਿਆਰ ਹੋਏ ਘੜਕੇ ਤੋਂ। ਤੇ ਸਾਥ ਦਿਓ ਇੱਥੇ ਜਿਹਨੇ ਆਇਆ ਕਰਨਾ ਨੌਜਵਾਨ ਪੀੜ੍ਹੀ ਤੋਂ, ਸਵੇਰੇ ਤੜਕੇ ਵੀ ਮਿਹਨਤ ਲਾਉਣੀ ਹੋਵੇ ਜਿਹਨੇ, ਕੋਈ ਚੱਕਰ ਨਹੀਂ। ਜੇ ਸ਼ਾਮਾਂ ਨੂੰ ਕਿੰਨੇ ਵਜੇ ਭਲਵਾਨ ਜੀ?
ਸ਼ਾਮਾਂ ਨੂੰ 5 ਤੋਂ।
5 ਵਜੇ ਇਹ ਮਿਹਨਤ ਲਾਉਂਦੇ ਆ। ਧੰਨਵਾਦ।
ਵਾਲਾ ਵੱਡੇ ਵੱਡੇ ਮੱਲ ਦੁਨੀਆ ਦੇ ਪੁੱਜਦੇ ਯਾਰ, ਰਸਾਲਾ ਸੈਦੋ ਵਾਲਾ ਵੀ ਚੋਟੀ ਦਾ ਜਾਫੀ ਅੱਜ ਦੇ ਮੇਲੇ ਤੇ ਪੁੱਜਿਆ ਹੋਇਆ। ਨਾਲ ਕਹਿੰਦੇ ਗੁਰਜੰਟ ਖਡੂਰ ਸਾਹਿਬ ਦੀ ਧਰਤੀ ਦਾ, ਕੁੱਕੂ ਦਰਾਜ ਕੇ ਭਲਵਾਨ ਕੇ ਵਾਲਾ, ਨਾਲ ਸੱਤੂ ਦਾ ਵੀਰ ਕਹਿੰਦੇ ਮੋਰ ਵੀ ਆ ਗਿਆ ਖਡੂਰ ਸਾਹਿਬ ਦੀ ਧਰਤੀ ਦਾ। ਦੁਨੀਆ ਦੇ ਸਾਰਿਆਂ ਦੀ ਟੱਕਰ ਹੋਣੀ ਆ। ਜੈਮਲ ਸੰਘਾ ਵੀ ਆ ਗਿਆ।